ਚੰਡੀਗੜ੍ਹ ਦੇ D G P Surinder Singh Yadav ਚਰਚਾ ਦੇ ਵਿੱਚ ਨੇ। ਜੀ ਹਾਂ, ਦੱਸ ਦਈਏ ਕਿ ਉਹਨਾਂ ਦੇ ਵੱਲੋਂ ਅਹਿਮ ਖੁਲਾਸੇ ਕੀਤੇ ਗਏ ਨੇ ਔਰ ਆਪਣੇ ਹੀ ਪੁਲਿਸ ਮੁਲਾਜ਼ਮਾਂ ਦੀ ਪੋਲ ਖੋਲ ਦਿੱਤੀ ਹੈ ਚੰਡੀਗੜ੍ਹ ਦੇ D G P ਨੇ। ਜੀ ਹਾਂ, ਦੱਸ ਦਈਏ ਕਿ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਚੰਡੀਗੜ੍ਹ ਦੇ D G P ਦੇ ਵੱਲੋਂ ਆਪਣੇ ਹੀ ਪੁਲਿਸ ਇੰਸਪੈਕਟਰਾਂ ਦੀ ਪੋਲ ਖੋਲੀ ਗਈ ਹੈ। ਦਰਅਸਲ ਕੱਲ ਪੁਲਿਸ ਲਾਈਨ ਛੱਬੀ ਸੈਕਟਰ ਦੇ ਵਿੱਚ ਇੱਕ ਤੁਹਾਨੂੰ ਦੱਸ ਦਈਏ ਕਿ ਸਮਾਗਮ ਸੀ, ਜਿੱਥੇ D G P Surinder Singh Yadav ਸੀ ਮੌਜੂਦ ਔਰ ਨਾਲ ਐਸ ਐਸ ਪੀ ਵੀ ਜਿਹੜਾ ਚੰਡੀਗੜ੍ਹ ਦੇ ਜਿਹੜੇ ਕੰਵਰਦੀਪ ਕੌਰ ਨੇ, ਉਹ ਵੀ ਮੌਕੇ ਤੇ ਮੌਜੂਦ ਸੀ ਤੇ ਐਸਐਸਪੀ ਟ੍ਰੈਫਿਕ ਜਿਹੜੇ ਸੁਮੇਰ ਪ੍ਰਤਾਪ ਸਿੰਘ ਨੇ ਔਰ ਉਹ ਵੀ ਮੌਜੂਦ ਸੀ ਤੇ ਕਈ ਡੀਐਸਪੀ ਸਮੇਤ ਕਈ ਇੰਸਪੈਕਟਰ ਵੀ ਮੌਜੂਦ ਸੀ। ਤਾਂ ਉਸੇ ਇੱਕ ਸਮਾਗਮ ਦੇ ਵਿੱਚ ਚੰਡੀਗੜ੍ਹ ਦੇ D G P ਦੇ ਧੜਾਧੜ ਅਜਿਹੇ ਬਿਆਨ ਦਿੱਤੇ, ਜਿਸ ਤੋਂ ਬਾਅਦ ਸਾਰੇ ਸੁਣ ਕੇ ਹੱਕੇ ਬੱਕੇ ਰਹਿ ਗਏ ਕਿ ਆਖਰਕਾਰ ਇਹ ਚੱਲ ਕੀ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਉਹਨਾਂ ਨੇ ਆਪਣੇ ਹੀ ਇੰਸਪੈਕਟਰਾਂ ਦੇ ਉੱਪਰ ਜਿਹੜਾ ਸਿੱਧੇ ਤੌਰ ਤੇ ਨਿਸ਼ਾਨੇ ਲਗਾਏ ਤੇ ਨਾਲ ਹੀ ਕਿਹਾ ਕਿ ਸੁਧਰ ਜਾਓ, ਮੈਂ ਕਦੋਂ ਤੱਕ ਤੁਹਾਨੂੰ ਮਾਫ ਕਰਦਾ ਰਹੂੰਗਾ। ਉਹਨਾਂ ਨੇ ਕਿਹਾ ਕਿ ਕਈ ਇੰਸਪੈਕਟਰ ਤਾਂ ਸਾਡੇ ਇਹੋ ਜਿਹੇ ਨੇ ਜਿਹੜੇ ਆਪਣੇ ਆਪ ਨੂੰ ਖਾਨਦਾਨੀ ਐਸਐਚਓ ਸਮਝਦੇ ਨੇ ਔਰ ਆਪਣੇ ਮੁੰਡਿਆਂ ਨੂੰ ਸ਼ਰਾਬ ਦੇ ਠੇਕੇਦਾਰ ਬਣਾ ਰੱਖਿਆ, ਜਿਨ੍ਹਾਂ ਮੁੰਡਿਆਂ ਨੂੰ ਕੁਝ ਪਤਾ ਵੀ ਨਹੀਂ, ਨਾ ਉਹਨਾਂ ਨੂੰ ਕੋਈ ਨੌਲੇਜ ਹੈ। ਤੇ ਉਹਨਾਂ ਨੇ ਕਿਹਾ ਕਿ ਕਈ ਇੰਸਪੈਕਟਰ ਵਿਆਜ ਤੇ ਪੈਸੇ ਵੀ ਦੇ ਰਹੇ ਨੇ, ਇੰਨੀ ਕਮਾਈ ਕਰ ਲਈ ਹੈ ਕਿ ਦੋ ਤਿੰਨ ਸਾਲਾਂ ਦੇ ਵਿੱਚ ਹੀ ਘਰ ਖਰੀਦ ਰਹੇ ਨੇ। ਕਈ ਕਾਂਸਟੇਬਲ ਇੰਨੀ ਕਮਾਈ ਕਰ ਚੁੱਕੇ ਨੇ ਕਿ ਥੋੜੇ ਸਮੇਂ ਦੇ ਨੌਕਰੀ ਦੇ ਕਾਰਜਕਾਲ ਦੇ ਵਿੱਚ ਹੀ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ ਆਪਣੇ ਘਰ ਖਰੀਦ ਰਹੇ ਨੇ। ਔਰ ਨਾਲ ਹੀ ਉਹਨੇ ਕਿਹਾ ਕਿ ਤਿੰਨ ਇੰਸਪੈਕਟਰਾਂ ਨੂੰ ਤਾਂ ਮੈਂ ਕਈ ਵਾਰ ਇੱਕ ਇੱਕ ਮੌਕਾ ਵੀ ਦਿੱਤਾ, ਪਰ ਉਹ ਫੇਰ ਵੀ ਨਹੀਂ ਸੁਧਰਦੇ। ਨਸ਼ੇ ਤਸਕਰਾਂ ਤੋਂ ਨਸ਼ਾ ਤਸਕਰਾਂ ਤੋਂ ਰੁਪਿਆ ਲੈਂਦੇ ਆ ਤੇ ਛੱਡ ਦਿੰਦੇ ਆ ਤੇ ਜਿਹੜਾ ਰੁਪਿਆ ਨਹੀਂ ਦਿੰਦਾ ਉਹਨੂੰ ਫਿਰ ਫੜ ਕੇ ਰੱਖ ਲੈਂਦੇ ਆ। ਅਜਿਹਾ ਬਿਆਨ ਜਿਹੜਾ ਹੈ ਚੰਡੀਗੜ੍ਹ ਦੇ D G P ਨੇ ਦਿੱਤਾ ਔਰ ਬੜੇ ਸਖਤ ਲਹਿਜੇ ਦੇ ਵਿੱਚ ਪੂਰੀ ਗੱਲਬਾਤ ਕਹੀ ਗਈ। ਤਾਂ ਦੱਸ ਦਈਏ ਕਿ ਨਾਲ ਹੀ ਚੰਡੀਗੜ੍ਹ ਦੇ D G P ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਜੇ ਮੈਂ ਆਪਣੀ ਆਈ ਤੇ ਆ ਗਿਆ ਤਾਂ ਫਿਰ ਯਾਦ ਰੱਖੋਗੇ ਮੈਂ ਕਿਹੋ ਜਿਹੇ ਕੰਮ ਕਰਕੇ ਜਾਊਂਗਾ ਆਪਣੇ ਟੈਨਿਓਰ ਦੇ ਵਿੱਚ, ਸਾਰੀ ਦੁਨੀਆ ਯਾਦ ਰੱਖੇਗੀ। D G P Surinder Singh Yadav ਚੰਡੀਗੜ੍ਹ ਦੇ ਵੱਡੇ ਖੁਲਾਸੇ ਕਰਦੇ ਹੋਏ ਨਜ਼ਰ ਆ ਰਿਹਾ ਹੈ। ਵੱਡੇ ਜਿਹੜਾ ਹੈਰਾਨ ਕਰ ਦੇਣ ਵਾਲੇ ਉਹਨਾਂ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਆਪਣੇ ਹੀ ਇੰਸਪੈਕਟਰਾਂ ਦੇ ਉੱਪਰ। ਉਹਨਾਂ ਨੇ ਕਿਹਾ ਕਿ ਤਿੰਨ ਇੰਸਪੈਕਟਰਾਂ ਨੂੰ ਤਾਂ ਮੈਂ ਬਹੁਤ ਵਾਰ ਕਹਿ ਚੁੱਕਿਆ ਤੇ ਵਾਰਨਿੰਗ ਦੇ ਚੁੱਕਿਆ, ਪਰ ਫਿਰ ਵੀ ਨਹੀਂ ਸੁਧਰਦੇ, ਪਰ ਹੁਣ ਇਸ ਤੋਂ ਬਾਅਦ ਮੈਂ ਸਖਤ ਜਿਹੜਾ ਇਸ ਤੋਂ ਬਾਅਦ ਐਕਸ਼ਨ ਲਵਾਂਗਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕਈ ਇੰਸਪੈਕਟਰ ਤਾਂ ਸਾਡੇ ਇਹੋ ਜਿਹੇ ਨੇ ਜਿਹੜੇ ਵਿਆਜ ਤੇ ਪੈਸੇ ਦਿੰਦੇ ਆ, ਇੰਨਾ ਰੁਪਈਆ ਕਿੱਥੋਂ ਆਇਆ? ਜੇ ਵਿਆਜ ਤੇ ਰੁਪਏ ਦੇਣ ਲੱਗ ਗਏ, ਕਿੱਥੋਂ ਇੰਨਾ ਰੁਪਈਆ ਆਇਆ? ਤੇ ਬਾਅਦ ਦੇ ਵਿੱਚ ਇਹ ਕਿਹਾ ਕਈ ਕਾਂਸਟੇਬਲ ਵੀ ਇੱਥੋਂ ਤੱਕ ਕਿ ਤੁਸੀਂ ਘਰ ਵੀ ਜਿਹੜਾ ਉਹ ਥੋੜੇ ਸਮੇਂ ਦੇ ਵਿੱਚ ਹੀ ਲੈ ਚੁੱਕੇ ਨੇ, ਹੈਰਾਨ ਹੋ ਜਾਓਗੇ। ਅਜੇ ਖੁਲਾਸੇ D G P ਚੰਡੀਗੜ੍ਹ ਨੇ ਕੀਤੇ ਨੇ ਆਪਣੇ ਪੁਲਿਸ ਮਹਿਕਮੇ ਨੂੰ ਲੈ ਕੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕਈ ਸਾਡੇ ਮੁਲਾਜ਼ਮ ਇੱਥੇ ਚਾਲੀ ਚਾਲੀ ਸਾਲ ਨੌਕਰੀ ਕਰਦਿਆਂ ਨੂੰ ਹੋ ਗਏ, ਤੀਹ ਤੀਹ ਸਾਲ ਨੌਕਰੀ ਕਰਦਿਆਂ ਨੂੰ ਹੋ ਗਏ, ਘਰ ਨਹੀਂ ਬਣਿਆ, ਪਰ ਕਈ ਕਾਂਸਟੇਬਲ ਰੈਂਕ ਤੱਕ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵੱਲੋਂ ਕੁਝ ਹੀ ਸਾਲਾਂ ਦੇ ਵਿੱਚ ਘਰ ਬਣਾ ਲਏ ਗਏ, ਫਲੈਟ ਬਣਾ ਲਏ ਗਏ, ਜ਼ਮੀਨ ਜਾਇਦਾਦਾਂ ਬਣਾ ਲਈਆਂ ਗਈਆਂ ਔਰ ਕਾਂਸਟੇਬਲ ਤੇ ਇੰਸਪੈਕਟਰ ਦੋਨੋਂ ਵਿਆਜ ਤੇ ਰੁਪਏ ਦੇ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਨਸ਼ਾ ਦੀ ਨਸ਼ੇ ਦੀ ਗੱਲ ਕਰਦੇ ਹਾਂ, ਡਰੱਗ ਦੀ ਗੱਲ ਕਰਦੇ ਹਾਂ, ਪਰ ਅਸੀਂ ਕੀ ਦੱਸੀਏ, ਨਸ਼ਾ ਤਸਕਰਾਂ ਤੋਂ ਰੁਪਏ ਲੈ ਲੈ ਕੇ ਛੱਡਦੇ ਨੇ ਔਰ ਉਸ ਤੋਂ ਬਾਅਦ ਨਸ਼ਾ ਤਸਕਰ ਜੇ ਕੋਈ ਰੁਪਿਆ ਨਹੀਂ ਦਿੰਦਾ ਤਾਂ ਉਹਨੂੰ ਅੰਦਰ ਕਰਦੇ ਆ, ਬਾਕੀਆਂ ਨੂੰ ਛੱਡ ਦਿੰਦੇ ਆ। ਤੇ ਨਾਲ ਹੀ ਜਿਹੜਾ D G P ਚੰਡੀਗੜ੍ਹ ਸੁਰਿੰਦਰ ਸਿੰਘ ਯਾਦਵ ਨੇ ਇਹ ਵੀ ਗੱਲ ਕਹੀ ਕਿ ਮੈਂ ਹੁਣ ਸਖਤਾਈ ਕਰੂੰਗਾ, ਹੁਣ ਬਹੁਤ ਹੋ ਗਿਆ ਜੋ ਤੁਸੀਂ ਕਰ ਰਹੇ ਹੋ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਕਈ ਇੰਸਪੈਕਟਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੇ ਸ਼ਰਾਬ ਦੇ ਠੇਕੇ ਆਪਣੇ ਜਿਹੜਾ ਮੁੰਡਿਆਂ ਨੂੰ ਦੇ ਦਿੱਤੇ ਨੇ ਔਰ ਉਹਨਾਂ ਨੂੰ ਠੇਕੇਦਾਰ ਬਣਾਤਾ ਤੇ ਉਹਨਾਂ ਮੁੰਡਿਆਂ ਨੂੰ ਕੁਝ ਨਹੀਂ ਪਤਾ, ਕੱਖ ਉਹਨਾਂ ਨੂੰ ਨੌਲੇਜ ਨਹੀਂ, ਉਹਨਾਂ ਨੂੰ ਠੇਕੇਦਾਰ ਬਣਾਈ ਬੈਠੇ ਨੇ ਸਾਡੇ ਇੰਸਪੈਕਟਰ। ਪਰ ਦੂਜੇ ਪਾਸੇ ਇੱਕ ਇਹ ਵੀ ਪੱਖ ਹੈ, ਜਿੱਥੇ ਇੱਕ ਪਾਸੇ ਚੰਡੀਗੜ੍ਹ ਦੇ D G P ਨੇ ਇੱਕ ਸ਼ਲਾਘਾਯੋਗ ਕੰਮ ਕੀਤਾ, ਆਪਣੇ ਮਹਿਕਮੇ ਦੀਆਂ ਕਾਲੀਆਂ ਭੇਡਾਂ ਨੂੰ ਨਸ਼ਰ ਕੀਤਾ, ਉਹਨਾਂ ਦੇ ਖੁਲਾਸੇ ਕੀਤੇ, ਪਰ ਪੈਰਲਲੀ ਦੂਜੇ ਪਾਸੇ ਇਹ ਵੀ ਧਾਰਨਾ ਚੱਲਦੀ ਹੈ ਕਿ ਭਾਈ ਕੀ ਇਹ ਸਾਰਾ ਕੁਝ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਤੱਕ ਹੈ? ਉਹ ਅਧਿਕਾਰੀ ਕਿੱਥੇ ਨੇ ਜਿਹੜੇ ਕਈ ਵੱਡੇ ਅਧਿਕਾਰੀ ਨੇ, ਕਈ ਵੱਡੇ ਰੈਂਕ ਦੇ ਬੈਠੇ ਆ, ਉਹ ਕਿੰਨੀ ਮੋਟੀ ਰਿਸ਼ਵਤ ਲੈਂਦੇ ਹੋਣਗੇ? ਜਿਹੜੇ ਛੋਟੇ ਰੈਂਕ ਤੇ ਆ ਕੇ ਵਿਆਜ ਤੇ ਰੁਪਏ ਦੇਈ ਜਾਂਦੇ ਆ, ਘਰ ਬਣਾਈ ਜਾਂਦੇ ਆ, ਫਿਰ ਵੱਡੇ ਰੈਂਕ ਦੇ ਕਿਵੇਂ ਕਰਦੇ ਹੋਣਗੇ? ਲੋਕ ਇਹ ਚਰਚਾ ਅਕਸਰ ਕਰਦੇ ਰਹਿੰਦੇ ਆ ਮਹਿਕਮੇ ਨੂੰ ਲੈ ਕੇ। ਲੋਕ ਅਕਸਰ ਕਹਿੰਦੇ ਆ ਕਿ ਸਕੇਪ ਗੋਟ ਬਣਾ ਲਿਆ ਜਾਂਦਾ ਛੋਟੇ ਅਧਿਕਾਰੀਆਂ ਨੂੰ, ਪਰ ਬਚ ਜਾਂਦੇ ਨੇ ਵੱਡੇ ਅਫਸਰ, ਕਿਉਂਕਿ ਵੱਡੇ ਅਫਸਰ ਤੋਂ ਬਿਨਾਂ ਕਿਵੇਂ ਛੋਟਾ ਅਫਸਰ ਜਿਹੜਾ ਰਿਸ਼ਵਤ ਲੈ ਜੂ? ਇਹ ਕਿਤੇ ਨਾ ਕਿਤੇ ਪੂਰਾ ਨੈਕਸਸ ਹੁੰਦਾ। ਇਹ ਗੱਲਾਂ ਅਸੀਂ ਨਹੀਂ ਕਰਦੇ, ਇਹ ਗੱਲਾਂ ਲੋਕਾਂ ਦੇ ਵਿੱਚ ਚਰਚਾ ਹੈ, ਇਹ ਗੱਲਾਂ ਲੋਕਾਂ ਦੇ ਵਿੱਚ ਆਮ ਤੌਰ ਤੇ ਚਰਚਾ ਚੱਲਦੀ ਹੈ ਕਿ ਇਹੋ ਜਿਹਾ ਕੁਝ ਮਹਿਕਮੇ ਦੇ ਵਿੱਚ ਹੁੰਦਾ। ਪਰ ਉਹੀ ਗੱਲ ਹੈ ਕਿ ਚਲੋ ਜਿਹੜੇ ਜਿਨ੍ਹਾਂ ਦੇ ਬਾਰੇ ਵੀ ਖੁਲਾਸੇ ਕੀਤੇ ਉਹੀ ਬਿਹਤਰ ਹੈ, ਕਿਉਂਕਿ ਕਈ ਇੰਸਪੈਕਟਰਾਂ ਦੇ ਬਾਰੇ ਖੁਲਾਸੇ ਕਰਦੇ ਚੰਡੀਗੜ੍ਹ ਦੇ D G P ਨਜ਼ਰ ਆਏ, ਨਿਧੜਕ ਹੋ ਕੇ ਬੋਲਦੇ ਨਜ਼ਰ ਆਏ, ਬੇਬਾਕ ਹੋ ਕੇ ਬੋਲਦੇ ਨਜ਼ਰ ਆਏ। ਕੱਲ ਛੱਬੀ ਸੈਕਟਰ ਦੇ ਵਿੱਚ ਇੱਕ ਸਮਾਗਮ ਸੀ, ਇੱਕ ਸੰਪਰਕ ਸਭਾ ਸੀ, ਜਿਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਕਿਹਾ। ਐਸਐਸਪੀ ਕੰਵਰਦੀਪ ਕੌਰ ਵੀ ਇਸ ਦੇ ਵਿੱਚ ਬੈਠੇ ਹੁੰਦੇ ਆ, ਜਦੋਂ ਸਿੱਧੇ ਤੌਰ ਤੇ ਬੋਲਦੇ ਨਜ਼ਰ ਆਉਂਦੇ ਆ। ਇੰਸਪੈਕਟਰਾਂ ਦੇ ਉੱਪਰ ਵੱਡੇ ਇਲਜ਼ਾਮ, ਇੰਸਪੈਕਟਰਾਂ ਦੇ ਉੱਪਰ ਵੱਡੇ ਖੁਲਾਸੇ ਚੰਡੀਗੜ੍ਹ ਦੇ D G P ਨੇ ਕੀਤੇ ਨੇ। ਔਰ ਦੂਜੇ ਪਾਸੇ ਚੰਡੀਗੜ੍ਹ ਦੇ D G P ਨੇ ਦੇਖੋ ਸਿੱਧੇ ਤੌਰ ਤੇ ਗੱਲ ਕਹੀ ਹੈ ਕਿ ਭਾਈ ਸਾਡੇ ਤਾਂ ਇੰਸਪੈਕਟਰ ਐਸਐਚਓ ਖਾਨਦਾਨੀ ਸਮਝਦੇ ਆਪਦੇ ਆਪ ਨੂੰ। ਉਹ ਕਹਿੰਦੇ ਆ ਕਿ ਇਸ ਤਾਂ ਜੱਦੀ ਪੁਸ਼ਤੈਨੀ ਐਸਐਚਓ ਆ, ਉਹਨਾਂ ਦਾ ਇਹੋ ਜਿਹਾ ਰੋਬ ਹੈ, ਉਹ ਇਹੋ ਜਿਹਾ ਆਪਣਾ ਵਤੀਰਾ ਰੱਖਦੇ ਆ ਮਹਿਕਮੇ 'ਚ ਤੇ ਇਸ ਤਰ੍ਹਾਂ ਦੇ ਨਾਲ ਆਮ ਪਬਲਿਕ ਦੇ ਨਾਲ ਡੀਲ ਕਰਦੇ ਆ। ਤਾਂ ਹੁਣ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਡੀਲ ਕਰਦੇ ਹੋਣਗੇ। ਜਦੋਂ ਖੁਦ D G P ਚੰਡੀਗੜ੍ਹ ਦਾ ਆਪਣੇ ਮਹਿਕਮੇ ਦੇ ਬਾਰੇ ਗੱਲ ਕਹਿ ਰਿਹਾ, ਤਾਂ ਫਿਰ ਆਮ ਲੋਕਾਂ ਦੀ ਕੀ ਰਾਏ ਹੋਏਗੀ, ਇਹ ਗੱਲ ਸੋਚਣ ਵਾਲੀ ਹੈ। ਤੇ ਦੂਜੇ ਪਾਸੇ ਲੋਕਾਂ ਦੇ ਵਿੱਚ ਜਿਹੜੀ ਚਰਚਾ ਚੱਲਦੀ ਹੈ, ਉਹ ਤੁਹਾਨੂੰ ਪਹਿਲਾਂ ਦੱਸੀ ਕਿ ਆਪਣੇ ਅਧਿਕਾਰੀਆਂ ਨੂੰ, ਕੁਝ ਕੁ ਅਧਿਕਾਰੀ ਜਿਹੜੇ ਛੋਟੇ ਰੈਂਕ ਦੇ ਹੁੰਦੇ ਆ ਉਹਨਾਂ ਨੂੰ ਸਕੇਪਗੋਟ ਬਣਾ ਲਿਆ ਜਾਂਦਾ ਤੇ ਵੱਡੇ ਰੈਂਕ ਦੇ ਅਧਿਕਾਰੀ ਫੇਰ ਬਚ ਜਾਂਦੇ ਆ, ਤੇ ਸਭ ਤੋਂ ਮੋਟੀਆਂ ਰਿਸ਼ਵਤਾਂ ਵੱਡੇ ਰੈਂਕ ਦੇ ਅਧਿਕਾਰੀ ਲੈਂਦੇ ਆ। ਇਹ ਅਸੀਂ ਨਹੀਂ ਕਹਿੰਦੇ, ਕੌਣ ਕਹਿੰਦਾ? ਇਹ ਲੋਕਾਂ ਦੇ ਵਿੱਚ ਆਮ ਚਰਚਾ ਚੱਲਦੀ ਰਹਿੰਦੀ ਹੈ। ਮੈਂ